ਆ ਗਿਆ ਕਿ ਆਪ ਜੀ ਆਪ ਜੀ ਨਾ ਕਰ ਸਕਦਾ ਨਾਮ ਹੈ ਤੁਹਾਡਾ ਤੇ ਕੀ ਡੈਸੀਗਨੇਸ਼ਨ ਸਰ ਮੇਰਾ ਨਾਮ ਰਵੀ ਦੱਤਈ ਮੇਰਾ ਰੈਂਕ ਐਸਆਈ ਹੈ ਜੀਆਰਪੀ ਤੋਂ ਜਰਾ ਜ ਰੇਲਵੇ ਸਟੇਸ਼ਨ ਤੇ ਇੱਕ ਹਾਦਸਾ ਵਾਪਰਿਆ ਉਸ ਬਾਰੇ ਜਾਣਕਾਰੀ ਦੇ ਦਿਓ ਸਰ ਇੱਕ ਟ੍ਰੇਨ ਆ 0157 ਤੇ ਆਂਦੀ ਇਧਰੋਂ ਅੰਬਾਲਾ ਸਾਈਡ ਤੋਂ ਜਾਂਦੀ ਆ ਅਮਰਸਰ ਸਾਈਡ ਇਹਦੇ ਜੇ ਦੱਤਿਆ ਤੇ ਇੱਕ ਫੈਮਿਲੀ ਆਈ ਸੀ ਜਦੋਂ ਟ੍ਰੇਨ ਇੱਥੇ ਪਟਿਆਲਾ ਸਟੇਸ਼ਨ ਦੇ ਤਕਰੀਬਨ 9:10 ਵਜੇ ਆ ਕੇ ਰੁਕੀ ਆ ਕੋਈ ਇੱਕ ਲੜਕੀ ਆ ਤਕਰੀਬਾ ਉਮਰ ਹੋਏਗੀ 26 27 ਸਾਲ ਦੀ ਉਹ ਖਾਣ ਪੀਣ ਦਾ ਸਮਾਨ ਲੈ ਕੇ ਉਤਰੀ ਸੀ ਉਸ ਤੋਂ ਬਾਅਦ ਟ੍ਰੇਨ ਚੱਲ ਪਈ ਉਹ ਟ੍ਰੇਨ ਚੱਲਣ ਤੇ ਉਹ ਏਸੀ ਡੱਬੇ ਚ ਵੜਨ ਲੱਗੀ ਸੀ ਕਿ ਉਹ ਤਾਂ ਪੈਰ ਸਲਿੱਪ ਕਰ ਗਿਆ ਤੇ ਉਹ ਲਾਈਨਾਂ ਦੇ ਵਿੱਚ ਹੀ ਗਿਰ ਗਈ ਉਹਦੇ ਇੱਕ ਲੱਤ ਕੱਟ ਗਈ ਸਰ ਫਿਰ ਉਸ ਨੂੰ ਲਾਈਨਾਂ ਦੇ ਵਿੱਚੋਂ ਕਢਾ ਆ ਗਏ ਐਂਬੂਲੈਂਸ ਬੁਲਾਈ ਤੇ ਰਿੰਦਰ ਹਸਪਤਾਲ ਵਾਸਤੇ ਰੈਫਰ ਕਰਤਾ ਫਿਰ ਤਰਪੇਜ ਦਰਤਾ ਸਰ ਇਹ ਕਿੰਨਾ ਕਿਥੇ ਲਾਪਰਵਾਹੀ ਦਾ ਕਾਰਨ ਨਹੀਂ ਲੱਗਦਾ ਕਿ ਟ੍ਰੇਨ ਦੇ ਵਿੱਚੇ ਭੱਜਣਾ ਜਾਂ ਫਰੋਟਨ ਕਰਨਾ ਸਰ ਪਬਲਿਕ ਮੰਨਦੀ ਨਹੀਂ ਸੀ ਬਹੁਤ ਰੋਲਾ ਪਈਦਾ ਜੀ ਵੀ ਟ੍ਰੇਨ ਆ ਗਈ ਆ ਪਿੱਛੇ ਹੋ ਜੋ ਜਨਰਲ ਸਵਾਰੀਆਂ ਨੂੰ ਰੋਲਾ ਪਈਦਾ ਜਲਦੀ ਚੜਜੋ ਉਤਰਜੋ ਜਲਦੀ ਟ੍ਰੇਨ ਤੇ ਰੁਕੀ ਤਾਂ ਲੋਕਾਂ ਨੂੰ ਪਰ ਲੋਕ ਨਹੀਂ ਮੰਨਦੇ ਸਰ ਕਿ ਉਹ ਕਿ ਇਹਨਾਂ ਨੇ ਹਾਦਸੇ ਦੇਖੇ ਨਹੀਂ ਹੁੰਦੇ ਅਸੀਂ ਤਾਂ ਇਹ ਆਸੇ ਬਹੁਤ ਦੇਖੇ ਹੋਏ ਆ ਇਸ ਕਰਕੇ ਸੀ ਕੋਸ਼ਿਸ਼ ਕਰੀ ਦੀ ਲੋਕਾਂ ਨੂੰ ਜਾਗਰਿਤ ਕਰਨ ਦੀ ਪਰ ਫਿਰ ਵੀ ਕਦੇ ਨਾ ਕਦੇ ਹਾਸੇ ਹੋ ਜਾਂਦੇ ਸਰ